ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਵੀਰਵਾਰ ਦਾ ਤੇ ਬੱਚੇ ਹੁਣ ਮੇਰੇ ਗਏ ਨੇ ਗੁਰਦੁਆਰਾ ਸਾਹਿਬ ਨੂੰ ਤੇ ਮੈਂ ਮਾਰਨਿੰਗ ਦਾ ਅੱਜ ਕੋਈ ਵੀ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ। ਮਤਲਬ ਕਿ ਮੈਨੂੰ ਨਾ ਫੀਵਰ ਦੀ ਤਰ੍ਹਾਂ ਹੋਇਆ ਹੋਇਆ ਵੀ ਫੀਵਰ, ਹੱਡ ਪੈਰ ਬਹੁਤ ਦੁਖ ਰਹੇ ਨੇ। ਬੱਚੇ ਸਟੱਡੀ ਕਰਦੇ ਸੀਗੇ ਤੇ ਬੈਗ ਉਹਨਾਂ ਦੇ ਉੱਦਾਂ ਹੀ ਪਏ ਨੇ, ਉਹ ਆ ਕੇ ਚੱਕਣਗੇ। ਹੁਣ ਟਾਈਮ 7:45 ਦਾ ਹੋ ਗਿਆ ਤੇ ਅੱਜ ਮੈਂ ਕੋਈ ਦਾਲ ਸਬਜ਼ੀ ਵੀ ਬਣਾਈ ਨਹੀਂ ਹੈਗੀ। ਸਬਜ਼ੀ ਕਰੇਲੇ ਪਏ ਨੇ ਦੋ ਕੁ, ਉਹਨਾਂ ਨਾਲ ਅਸੀਂ ਸਾਰ ਲੈਣਾ ਕਿਉਂਕਿ ਹੁਣ ਉਹ ਕਿਹੜਾ ਸਿੱਟਣੇ ਆ। ਨਾਲੇ ਅੱਜ ਮੇਰੀ ਸਿਹਤ ਵੀ ਠੀਕ ਨਹੀਂ ਹੈਗੀ, ਉਹਨਾਂ ਨਾਲ ਹੀ ਸਾਰ ਲੈਣਾ ਸੀ। ਤੇ ਅੱਜ ਬਸ ਸਵੇਰ ਤੇ ਹੀ ਮੇਰੇ ਤਾਂ ਬੱਸ ਜੀ ਹੋਈ ਪਈ ਆ। ਤੇ ਪਹਿਲਾਂ ਮੈਂ ਸੈਦ ਦੇ ਪਾਪਾ ਨੂੰ ਫੋਨ ਲੱਗੀ ਵੀ ਸੀ ਕਰਨ ਵੀ ਮੈਨੂੰ ਦਵਾਈ ਦਵਾ ਲਿਆਓ, ਫਿਰ ਮੈਂ ਕਿਹਾ ਚੱਲ ਹਲੇ ਦੇਖ ਲੈਂਦੀ ਹਾਂ ਜੇ ਠੀਕ ਹੋ ਜਾਏਗਾ। ਮੈਂ ਦਵਾਈ ਦਵੂਈ ਘੱਟ ਖੱਟੇ ਖਾ ਕੇ ਖੁਸ਼ ਹਾਂ। ਅਮਰੂਦ ਇੰਨੇ ਜ਼ਿਆਦਾ ਲੱਗੇ ਹੋਏ ਨੇ, ਇੰਨੇ ਮਿੱਠੇ ਨੇ ਨਾ, ਇਸ ਵਾਰ ਸੁੰਡ ਵੀ ਨਹੀਂ ਪਏ ਹੈਗੇ, ਬਹੁਤ ਟੇਸਟੀ ਅਮਰੂਦ ਨੇ। ਬਾਹਰ ਤਾਂ ਬਹੁਤ ਘਬਰਾਹਟ ਹੁੰਦੀ ਹੈ, ਗਰਮੀ ਬਹੁਤ ਜ਼ਿਆਦਾ ਏ। ਤੇ ਬਰੀਕ ਬਰੀਕ ਜਿਹੇ ਨਾ ਡੱਡੂ ਜਿਹੇ ਆ ਗਏ ਗੰਦੇ ਜਿਹੇ ਗੰਦ ਪਾਉਣ ਵਾਸਤੇ। ਮੈਨੂੰ ਤਾਂ ਬਹੁਤ ਕਾਣਤ ਆਉਂਦੀ ਆ ਇਹਨਾਂ ਤੋਂ, ਪੈਰਾਂ ਪੂਰਾਂ ਦੇ ਥੱਲੇ ਆ ਕੇ ਮਰ ਜਾਂਦੇ ਨੇ। ਤੇ ਅੱਜ ਮੈਂ ਵਲੌਗ ਕੋਈ ਵੀ ਸ਼ੂਟ ਨਹੀਂ ਕੀਤਾ, ਅੱਜ ਮੈਂ ਪਈ ਹਾਂ ਸਵੇਰ ਦੀ। ਅੱਜ ਮੈਂ ਪਈ ਹਾਂ ਸਵੇਰ ਦੀ। ਵੈਸੇ ਕੰਮ ਤਾਂ ਸਾਰੇ ਕੀਤੇ ਨੇ, ਸਵੈਲਿੰਗ ਵੀ ਆਈ ਪਈ ਆ, ਕੰਮ ਤਾਂ ਮੈਂ ਆਪਣੇ ਘਰ ਦੇ ਸਾਰੇ ਕੀਤੇ, ਬਟ ਵਲੌਗ ਨਹੀਂ ਸ਼ੂਟ ਕੀਤਾ ਹੈਗਾ। ਬੱਚੇ ਵੀ ਸਕੂਲ ਭੇਜੇ ਆ, ਸਾਰੇ ਕੰਮ ਕੀਤੇ ਨੇ ਹਨਾ, ਤੇ ਆਏ ਵੀ ਬੱਚੇ, ਉਹਨਾਂ ਨੂੰ ਵੀ ਖਾਣਾ ਦਾਣਾ ਬਣਾ ਕੇ ਦਿੱਤਾ। ਤੇ ਹੁਣ ਬਸ ਰੋਟੀ ਬਣਾਉਣੀ ਆ ਕਿਉਂਕਿ ਪਏ ਆ। ਹੁਣ ਦੇਖਦੀ ਆ ਸਵੇਰੇ ਇਹਨਾਂ ਨੂੰ ਕੁਛ ਬਣਾ ਕੇ ਭੇਜ ਦੂੰਗੀ ਸਕੂਲ ਨੂੰ। ਸਬਜ਼ੀ ਦਾ ਜੇ ਦਿਲ ਲੱਗਿਆ ਵੀ ਸਵੇਰੇ ਬਣਾ ਲੂੰਗੀ, ਨਹੀਂ ਬਸ ਸਰਵਾਈਕਲ ਦਾ ਦਰਦ ਨਾ ਜਿਹੜਾ ਬਹੁਤ ਜ਼ਿਆਦਾ ਤੰਗ ਕਰਦਾ, ਬਹੁਤ ਜ਼ਿਆਦਾ। ਸਾਰਾ ਪਿੰਡਾ ਅਕੜਾ ਹੋਇਆ ਪਿਆ ਮੇਰੇ, ਪਤਾ ਨਹੀਂ ਕਿਉਂ ਇੱਦਾਂ ਹੋਇਆ ਪਿਆ। ਤੇ ਬਾਕੀ ਮੌਸਮ ਵੀ ਚੇਂਜ ਹੁੰਦਾ ਹੈ ਨਾ, ਤਾਂ ਵੀ ਹੋ ਰਿਹਾ ਏ। ਤੇ ਬਾਕੀ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਹਨਾ, ਵਲੌਗ ਦੇਖਦੇ ਹੋ, ਬਹੁਤ ਬਹੁਤ ਧੰਨਵਾਦ ਆ। ਚਲੋ ਜੀ, ਹੁਣ ਮੈਂ ਅੱਜ ਤਾਂ ਤੁਹਾਨੂੰ ਵਲੌਗ ਜ਼ਿਆਦਾ ਨਹੀਂ ਦਊਂਗੀ ਹਨਾ, ਬਸ ਜਿੰਨਾ ਕੁ ਮੇਰੇ ਤੋਂ ਬਣੂਗਾ ਹਨਾ ਮੈਂ ਉਨਾ ਕੁ ਬਣਾਉਂਗੀ, ਕਿਉਂਕਿ ਮੇਰੇ ਤੋਂ ਜ਼ਿਆਦਾ ਵਲੌਗ ਬਣਾਉਣ ਦੀ ਹਿੰਮਤ ਨਹੀਂ। ਮੇਰੀ ਹੁਣ ਵੀ ਬਾਂਹ ਦੁਖ ਰਹੀ ਆ, ਬਾਂਹ ਚੱਕ ਨਹੀਂ ਹੋ ਰਹੀ ਹੈਗੀ, ਦਰਦ ਹੋ ਰਿਹਾ ਬਾਹਾਂ ਦੇ ਵਿੱਚ ਵੀ। ਜਿੰਨਾ ਕੁ ਮੇਰੇ ਤੋਂ ਬਣਿਆ ਮੈਂ ਜ਼ਰੂਰ ਬਣਾਉਂਗੀ। ਚਲੋ ਜੀ, ਹੁਣ ਮੈਂ ਕੰਮ ਲੱਗ ਜਾਂਦੀ ਹਾਂ ਕਰਨ, ਤੇ ਵਿੱਚ ਸਹਿ ਦੇ ਪਾਪਾ ਦੀ ਕਾਲ ਆਉਂਦੀ ਹੈ, ਪਹਿਲਾਂ ਸਹਿ ਦੇ ਪਾਪਾ ਨਾਲ ਗੱਲ ਕਰ ਲਵਾਂ, ਫਿਰ ਮੇਰਾ ਸਵੈਲਿੰਗ ਨਾਲ ਮੂੰਹ ਦੇਖੋ ਕਿੱਡਾ ਹੋਇਆ ਪਿਆ ਸੁੱਜ ਕੇ। ਚਲੋ ਜੀ, ਫਿਰ ਮਿਲਦੀ ਹਾਂ ਤੁਹਾਨੂੰ।
ਹਾਂਜੀ ਫਰੈਂਡਸ, ਮੈਂ ਲੱਗੀ ਹਾਂ ਰੋਟੀ ਬਣਾਉਣ। ਆਟਾ ਮੈਂ ਗੁੰਨ ਲਿਆ ਸੀਗਾ, ਹੁਣ ਬਸ ਫੁਲਕੇ ਲਾ ਦੂੰਗੀ। ਤੇ ਕਰੇਲੇ ਪਏ ਨੇ, ਦੋ ਕੁ ਕਰੇਲੇ ਪਏ ਨੇ, ਫਿਰ ਉਹਨਾਂ ਨਾਲ ਅਸੀਂ ਸਾਰ ਲੈਣਾ, ਕਿਉਂਕਿ ਬੱਚਿਆਂ ਨੇ ਤਾਂ ਮਸਾਲਾ ਹੀ ਖਾਣਾ ਹੈ। ਹਜੇ ਮੇਰੇ ਭਾਂਡੇ ਵੀ ਧੋਣ ਨੂੰ ਪਏ ਆ। ਭਾਂਡੇ ਪਏ ਨੇ ਧੋਣ ਨੂੰ, ਉਹ ਟਿਫਨ ਵਗੈਰਾ ਪਏ ਨੇ ਬੱਚਿਆਂ ਦੇ ਧੋਣ ਨੂੰ ਹਜੇ, ਉਹ ਮੈਂ ਧੋਊਂਗੀ ਹੁਣ। ਹੁਣ ਤਾਂ ਫੇਰ ਐਂ ਲੱਗਦਾ ਜਿਵੇਂ ਮੈਨੂੰ ਨਾ ਟਾਈਫਾਇਡ ਹੋ ਗਿਆ ਹੁੰਦਾ, ਕਿਉਂਕਿ ਮੇਰੇ ਜਦ ਪਹਿਲਾਂ ਮੈਂ ਬਿਮਾਰ ਹੋਈ ਸੀ, ਥੋੜ੍ਹਾ ਕੁ ਟਾਈਮ ਹੋਇਆ ਹੋਇਆ ਜੀ ਮੈਨੂੰ, 3 ਕੁ ਮਹੀਨੇ ਹੀ ਹੋਏ ਨੇ, ਉਦੋਂ ਵੀ ਮੈਂ ਬਿਮਾਰ ਹੋ ਗਈ ਸੀਗੀ। ਆਹ ਨਾ ਮੇਰੇ ਹੁਣ ਸਾਰਾ ਸਰਵਾਈਕਲ ਕਰਕੇ ਇੰਨਾ ਦਰਦ ਆ ਨਾ। ਅੱਜ ਉਹ ਆਇਲ ਜਿਹਾ ਲਿਆਂਦਾ ਹੋਇਆ ਇੱਕ, ਉਹ ਸ਼ਾਇਦ ਪਾਪਾ ਤੋਂ ਲਗਵਾ ਕੇ ਨਾ ਫਿਰ ਮੈਂ ਹੀਟ ਦਊਂਗੀ। ਉਹ ਡਾਕਟਰ ਨੇ ਦਿੱਤਾ ਹੋਇਆ ਹੈ, ਆਇਲ ਲਗਾ ਕੇ ਉਹ ਹੀਟ ਦੇਣੀ ਆ। ਬਾਕੀ ਮੈਂ ਹੁਣ ਨਾ ਸਿਰ ਨੀਚੇ ਨੂੰ ਥੋੜ੍ਹਾ ਕੁ ਟਾਈਮ ਲਮਕਾ ਕੇ ਪਾਉਂਗੀ, ਫਿਰ ਵੀ ਬਹੁਤ ਫਰਕ ਪੈ ਜਾਂਦਾ ਹੈ। ਵੈਸੇ ਤਾਂ ਮੈਂ ਕੋਈ ਬੋਝ ਭਾਰ ਵਾਲਾ ਵੀ ਨਹੀਂ ਕੰਮ ਕੀਤਾ ਹੈਗਾ ਵੀ ਚਲੋ ਮੈਂ ਜਿਵੇਂ ਬੈੱਡ ਵਗੈਰਾ ਇਕੱਲੀ ਉਹ ਖਿੱਚ ਲੈਂਦੀ ਹੁੰਦੀ ਆ। ਵੈਸੇ ਤਾਂ ਮੈਂ ਅੱਜ ਕੋਈ ਖਿੱਚਿਆ ਵੀ ਨਹੀਂ ਹੈਗਾ, ਖਿੱਚ ਧੂਕ ਨਹੀਂ ਕਰੀ ਹੈਗੀ, ਪਤਾ ਨਹੀਂ ਕਿਉਂ ਇੱਦਾਂ ਹੋਇਆ ਹੋਇਆ। ਹੋਰ ਦੱਸੋ ਜੀ ਤੁਸੀਂ ਸਾਰੇ ਜਾਣੇ, ਕੀ ਕੀ ਬਣਾਇਆ ਤੁਸੀਂ ਸਾਰੇ ਜਾਣਿਆਂ ਨੇ? ਔਰ thank you so ਮੱਚ ਤੁਹਾਡਾ ਸਾਰਿਆਂ ਦਾ ਫਿਰ ਤੋਂ। ਮੈਨੂੰ ਇਹ ਨਹੀਂ ਹੈਗਾ ਮੈਨੂੰ ਬਹੁਤ ਵਿਊ ਆਉਣ, ਮੈਨੂੰ ਇਹ ਹੁੰਦਾ ਵੀ ਜਿੰਨੇ ਵੀ ਮੇਰੇ ਨਾਲ ਜੁੜਨ ਸਾਰੇ ਵਧੀਆ ਜੁੜਨ ਹਨਾ, ਮੈਨੂੰ ਦੇਖਣ ਵਾਲੇ ਜੁੜਨ ਹਨਾ। ਗੁੱਡੂ ਏਕਮ ਵਲੋਗਸ ਵਾਲੇ ਦੀਦੀ ਨੇ, ਚਲੋ ਹੋਰ ਵੀ ਸਾਰੇ ਗੁੱਸਾ ਨਾ ਕਰ ਜਿਓ, ਬਟ ਮੈਂ ਇੱਕ ਤੁਹਾਨੂੰ ਗੱਲ ਦੱਸਣ ਲੱਗੀ ਆ। ਉਹ ਦੀਦੀ ਮੇਰੇ ਨਾਲ ਨਾ ਕਾਫੀ ਟਾਈਮ ਤੋਂ ਜੁੜੇ ਹੋਏ ਨੇ, ਗੁੱਡੂ ਏਕਮ ਵਲੋਗਸ, ਉਹ ਮੈਨੂੰ ਕਮੈਂਟ ਵੀ ਕਰਦੇ ਹੁੰਦੇ ਨੇ ਹਨਾ। ਉਹ ਦੀਦੀ ਨਾ ਉਹ ਇਹੋ ਜਿਹੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਮੈਂ ਬਹੁਤ ਵਾਰ ਉਹਨਾਂ ਨੂੰ ਪਰਖ ਕੇ ਦੇਖਿਆ ਹਨਾ, ਮੇਰੇ ਤੋਂ ਉਹਨਾਂ ਦੇ ਚੈਨਲ 'ਤੇ ਕਿੰਨੇ ਕਿੰਨੇ ਦਿਨ ਜਾ ਨਹੀਂ ਹੁੰਦਾ ਹੈਗਾ ਹਨਾ।
ਬਟ ਉਹ ਦੀਦੀ ਨਾ ਕਦੇ ਵੀ ਇਹ ਨਹੀਂ ਸੋਚਦੇ ਹੈਗੇ ਵੀ ਮੇਰਾ ਵਲੌਗ ਉਹਨਾਂ ਨੇ ਦੇਖਿਆ ਨਹੀਂ ਹੈਗਾ ਜਾਂ ਮੇਰੇ ਚੈਨਲ 'ਤੇ ਆਏ ਨਹੀਂ ਹੈਗੇ, ਹੈ ਨਾ। ਉਹ ਹਮੇਸ਼ਾ ਹੀ ਮੇਰਾ ਵਲੌਗ ਪੈਂਦੀ ਸਾਰ ਜਾਂ ਤਾਂ ਜਦੇ ਆ ਜਾਣਗੇ ਜਾਂ ਘੰਟੇ 2 ਘੰਟਿਆਂ ਬਾਅਦ ਆਉਂਦੇ ਨੇ ਔਰ ਮੇਰਾ ਵਲੌਗ ਵੀ ਫੁੱਲ ਵਾਚ ਕਰਦੇ ਨੇ। ਇਹਨੂੰ ਕਹਿੰਦੇ ਹੁੰਦੇ ਨੇ ਪਿਆਰ, ਹੈ ਨਾ। ਅਤੇ ਹੋਰ ਵੀ ਮੇਰੇ ਭੈਣ ਭਾਈ ਬਹੁਤ ਨੇ ਜਿਹੜੇ ਸਾਰੇ ਦੇਖਦੇ ਨੇ, ਬਟ ਮੈਂ ਉਹਨਾਂ ਨੂੰ ਨੋਟ ਦੇਖਿਆ ਵੀ ਹਾਂ, ਉਹ ਦੀਦੀ ਨੂੰ ਕੋਈ ਮਤਲਬ ਨਹੀਂ ਹੈਗਾ ਵੀ ਮੇਰੇ ਵਲੌਗ 'ਤੇ ਆਏ ਜਾਂ ਨਹੀਂ ਆਏ, ਉਹਨਾਂ ਨੇ ਮੈਨੂੰ ਦੇਖਣਾ ਹੀ ਦੇਖਣਾ ਹੈ ਮੇਰੇ ਵਲੌਗ, ਹੈ ਨਾ। ਅਤੇ ਉੱਦਾਂ ਮੇਰੇ ਨਾਲ ਬਿਨਾਂ ਚੈਨਲ ਵਾਲੇ ਭੈਣ ਭਾਈ ਬਹੁਤ ਜੁੜੇ ਹੋਏ ਨੇ ਜਿਹੜੇ ਮੇਰੇ ਡੇਲੀ ਵਲੌਗ ਦੇਖਦੇ ਹੀ ਦੇਖਦੇ ਨੇ। ਔਰ ਇੱਕ ਸ਼ਾਇਦ ਅਮਨਪ੍ਰੀਤ ਪਤਾ ਦੀਦੀ ਨੇ, ਅਮਨਦੀਪ ਸ਼ਾਇਦ, ਮੈਂ ਨਾਂ ਭੁੱਲ ਗਈ, ਸੌਰੀ ਦੀਦੀ, ਮੈਂ ਤੁਹਾਡਾ ਨਾਂ ਭੁੱਲ ਗਈ। ਉਹ ਦੀਦੀ ਵੀ ਇੱਧਰ ਲੁਧਿਆਣੇ ਸਾਈਡ ਵੱਲ ਦੇ ਹੀ ਨੇ ਅਤੇ ਉਹ ਦੀਦੀ ਵੀ ਮੇਰੇ ਡੇਲੀ ਵਲੌਗ ਦੇਖਦੇ ਨੇ, ਕਮੈਂਟ ਕਰਦੇ ਨੇ ਡੇਲੀ, ਹੈ ਨਾ। ਬਾਕੀ ਚਲੋ ਹੁਣ ਗੁੱਸਾ ਨਾ ਕਰਿਓ, ਤੁਸੀਂ ਸਾਰੇ ਕਰਦੇ ਹੋ, ਪਰਮ ਦੀਦੀ, ਨੂਰ ਦੀਦੀ, ਠੀਕ ਆ, ਜੱਸੀ ਦੀਦੀ, ਗੁਰਵਿੰਦਰ ਦੀਦੀ, ਸਾਰੇ ਕਰਦੇ ਨੇ, ਪ੍ਰਦੀਪ ਵੀਰਾ, ਹੈ ਨਾ, ਸੰਜੂ ਵੀਰਾ, ਹੋਰ ਕਾਫੀ ਵੀ ਭੈਣ ਭਾਈ ਮੇਰੇ ਸਾਰੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇਹ ਨਾ ਕਿ ਉਹ ਵੀ ਮੇਰਾ ਨਾਂ ਨਹੀਂ ਲਿਆ ਹੈਗਾ, ਪਰ ਬਹੁਤ ਵਧੀਆ ਲੱਗਦਾ ਏ ਜਦੋਂ ਤੁਸੀਂ ਸਾਰੇ ਜਣੇ ਇੰਨਾ ਪਿਆਰ ਦਿੰਦੇ ਹੋ, ਹੈ ਨਾ। ਸਿਮਰਨ ਸ਼ਾਲਨੀ, ਹੈ ਨਾ, ਨਹੀਂ ਹਾਲਾਂਕਿ ਸਿਮਰਨ ਬਿਹਾਰ, ਸ਼ਾਲਨੀ ਬਿਹਾਰ ਤੋਂ ਆ, ਹੈ ਨਾ, ਅਤੇ ਸੌਰੀ, ਸ਼ਾਲਨੀ ਬਿਹਾਰ ਤੋਂ ਆ, ਸਿਮਰਨ ਦਿੱਲੀ ਤੋਂ ਆ। ਚਲੋ ਸਿਮਰਨ ਤਾਂ ਥੋੜ੍ਹੀ ਬਹੁਤੀ ਪੰਜਾਬੀ ਆਉਂਦੀ ਆ, ਸਿਖਾਈ ਹੋਈ ਆ ਅਸੀਂ, ਹੈ ਨਾ, ਪਰ ਸ਼ਾਲਨੀ ਦੇ ਲੋ ਸਾਰੇ ਮੇਰੇ ਪੰਜਾਬੀ ਵਲੋਗ ਉਹ ਵੀ ਦੇਖਦੇ ਆ ਨਾ। ਇੱਕ ਹੋਰ ਛੁਟਕੀ ਆ, ਹੈ ਨਾ, ਉਹ ਵੀ ਮੇਰੇ ਵਲੋਗ ਦੇਖਦੇ ਆ। ਕਿੰਨਾ ਆਪਾਂ ਨੂੰ ਕਿੰਨੇ ਵਧੀਆ ਰਿਸ਼ਤੇ ਮਿਲਦੇ ਨੇ, ਹੈ ਨਾ, ਕਿੰਨੇ ਵਧੀਆ ਭੈਣ ਭਾਈ ਮਿਲਦੇ ਨੇ ਜਿਹੜੇ ਆਪਾਂ ਨੂੰ ਪਿਆਰ ਕਰਨੇ ਵਾਲੇ ਆ, ਹੈ ਨਾ। ਅਤੇ ਵਾਹਿਗੁਰੂ ਸਾਰਿਆਂ ਦਾ ਪਿਆਰ ਇੱਦਾਂ ਹੀ ਬਣਾ ਕੇ ਰੱਖੇ। ਅਤੇ ਗੁਨਰੀਤ ਸਾਹਿਬ ਵਲੋਗ ਵਾਲੇ, ਹੈ ਨਾ, ਨਹੀਂ ਤਾਂ ਕੰਪੀਟੀਸ਼ਨ ਚੱਲਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਜਿਹੜਾ ਕੋਈ ਸਾਡੇ ਵਲੋਗ 'ਤੇ ਆਊਗਾ ਤਾਂ ਇਹ ਨਹੀਂ ਦੇਖਦੇ ਵੀ ਕਿਸੇ ਦੀ ਮਜਬੂਰੀ ਹੋ ਸਕਦੀ ਆ, ਬੰਦਾ ਤਾਂ ਨਹੀਂ ਆ ਰਿਹਾ ਜਾਂ, ਹੈ ਨਾ, ਬੀਜੀ ਹੋ ਸਕਦਾ। ਬਟ ਰਬੀਨਾ ਦੀਦੀ ਇਹੋ ਜਿਹੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਮੈਂ ਵਲੋਗ 'ਤੇ 2 ਦਿਨ ਨਾ ਜਾਵਾਂ, 3 ਦਿਨ ਨਾ ਜਾਵਾਂ, ਬਟ ਉਹਨਾਂ ਨੇ ਵਲੋਗ ਦੇਖਣਾ ਹੀ ਦੇਖਣਾ ਔਰ ਪੈਂਦੀ ਸਾਰ ਦੇਖ ਲੈਂਦੇ ਨੇ। Thank you so ਮੱਚ ਦੀਦੀ, ਇੰਨਾ ਪਿਆਰ ਦੇਣ ਦੇ ਲਈ, ਤੁਸੀਂ ਇੰਨਾ ਪਿਆਰ ਕਰਦੇ ਹੋ, ਹੈ ਨਾ। ਅਤੇ ਬਾਕੀ ਅੱਜ ਮੈਂ ਖੁਸ਼ ਵੀ ਬਹੁਤ ਆ। ਖੁਸ਼ ਮੈਂ ਤਾਂ ਏ, ਮੇਰੇ ਸਬਸਕ੍ਰਾਈਬਰ ਬਹੁਤ ਵਧੀਆ ਅੱਜ ਵਧੇ ਨੇ, ਕਾਫੀ ਜ਼ਿਆਦਾ ਵਧੀਆ ਨੇ, ਅਤੇ ਮੇਰਾ ਵਲੋਗ ਪਰਸੋਂ ਵਾਲਾ ਵੀ 1K ਤੋਂ ਉੱਪਰ ਚਲੇ ਗਿਆ। ਅਤੇ ਕਹਿ ਦਿੰਦੇ ਨੇ ਟਾਈਟਲ ਕਿਵੇਂ ਦੇ ਪਾਏ ਆ, ਹੁਣ ਤਾਂ ਟਾਈਟਲ ਦੇ ਹਿਸਾਬ ਨਾਲ ਵੀ ਫਿਰ ਵੀ ਮੇਰੇ ਵਲੋਗ ਚੱਲਦੇ ਨੇ, ਜਿਵੇਂ ਮਰਜ਼ੀ ਦੇ ਪਾਵਾਂ ਨਾ ਪਾਵਾਂ, ਕਿਸੇ ਨੂੰ ਇਹ ਕੋਈ ਹੱਕ ਨਹੀਂ ਹੁੰਦਾ ਕਿਸੇ ਦਾ ਕਹਿਣ ਦਾ, ਹੈ ਨਾ। ਜੇ ਮੇਰਾ ਵਲੋਗ 4000 'ਤੇ ਗਿਆ ਸੀਗਾ, ਚਲੋ 4200 'ਤੇ, 4300 'ਤੇ ਸ਼ਾਇਦ, ਅਤੇ ਜੇ ਮੈਂ ਹਸਬੈਂਡ ਦਾ ਕਿਹਾ ਸੀਗਾ ਵੀ ਮੇਰੇ ਹਸਬੈਂਡ ਨੇ ਕੁੱਟਿਆ, ਫਿਰ ਕਿਹੜਾ ਮੈਨੂੰ ਮੇਰੇ ਹਸਬੈਂਡ ਨੇ ਸੱਚੀ ਕੁੱਟ ਲਿਆ ਸੀਗਾ। ਉਹ ਮੇਰਾ ਮਾਈਂਡ ਕੰਮ ਕਰੂਗਾ, ਮੈਂ ਕਿਵੇਂ ਦੇ ਟਾਈਟਲ ਪਾ ਕੇ ਆਪਣੇ ਵਲੋਗ ਚਲਾਉਣੇ ਆ, ਹੈ ਨਾ, ਔਰ ਵੀਡੀਓ ਦੇ ਵਿੱਚ ਕੀ ਦਿਖੂਗਾ ਤੁਹਾਨੂੰ, ਹੈ ਨਾ, ਤੁਹਾਨੂੰ ਵੀਡੀਓ 'ਚ ਕੁਛ ਗਲਤ ਤਾਂ ਨਹੀਂ ਦਿਖ ਰਿਹਾ। ਔਰ ਮੇਰੇ ਵੀਡੀਓ ਤੁਸੀਂ ਕੋਈ ਵੀ ਦੇਖ ਲਿਓ, ਚਾਹੇ ਹੁਣ ਤੋਂ ਲੈ ਕੇ ਪੂਰੇ 1 ਸਾਲ ਦੀ ਮਿਹਨਤ ਦੇਖ ਲਿਓ ਤੁਸੀਂ ਸਾਰੇ ਜਾਣੇ ਜਾ ਕੇ। ਮੇਰੀ ਵੀਡੀਓ ਦੇ ਵਿੱਚ ਇਹੋ ਜਿਹਾ ਕੁਛ ਵੀ ਗਲਤ ਨਹੀਂ ਹੈਗਾ ਵੀ ਜਿਹਨੂੰ ਤੁਹਾਨੇ ਦੇਖ ਕੇ ਅੱਖਾਂ ਸ਼ਰਮਿੰਦਾ ਹੋਣ, ਹੈ ਨਾ। ਫੈਮਿਲੀ ਘਰੇਲੂ ਵਲੌਗ ਬਣਾਏ ਹੋਏ ਨੇ ਮੇਰੇ ਔਰ ਕੰਮਕਾਰ ਦੇ ਵਲੌਗ ਬਣਾਏ ਹੋਏ ਨੇ। ਕੋਈ ਇੱਦਾਂ ਨਹੀਂ ਹੈਗਾ ਵੀ ਸਿਰਫ ਬਕ ਬਕ ਕਰਕੇ ਹੀ ਆਪਣਾ ਵਲੌਗ ਬਣਾ ਕੇ ਆਪਾਂ ਚਲੇ ਗਏ, ਹੈ ਨਾ, ਪਾਤੀ ਵੀਡੀਓ ਵੀ ਕੁਛ ਹੈ ਨਹੀਂ। ਸੋ ਆਪਾਂ ਮਿਹਨਤ ਕਰੀ ਆ, ਵਾਹਿਗੁਰੂ ਮਿਹਨਤ ਨੂੰ ਰੰਗ ਲਾਊਗਾ। ਮੈਂ ਵਿਊਆਂ ਦੇ ਮਗਰ ਤਾਂ ਕਦੇ ਭੱਜੀ ਨਹੀਂ ਹੈਗੀ, ਤੁਹਾਨੂੰ ਸੱਚੀ ਦੱਸਾਂ, ਮੈਂ ਕਦੇ ਵੀ ਵਿਊ ਦੇ ਮਗਰ ਨਹੀਂ ਭੱਜੀ ਹੈਗੀ, ਨਾ ਮੈਂ ਕਦੇ ਸਬਸਕ੍ਰਾਈਬਰਾਂ ਦੇ ਮਗਰ ਭੱਜੀ ਸੀਗੀ ਮੈਨੂੰ ਕਰੋ ਕਰੋ। ਮੈਂ ਹਮੇਸ਼ਾ ਹੀ ਇਹੀ ਚਾਹਿਆ ਵੀ ਜਿਨ੍ਹਾਂ ਨੂੰ ਵਲੌਗ ਵਧੀਆ ਲੱਗਣਗੇ ਨਾ, ਉਹ ਮੇਰੇ ਖੁਦ ਆਉਣਗੇ, ਖੁਦ ਮੇਰੇ ਵਲੌਗ ਦੇਖਣਗੇ ਆ ਕੇ, ਹੈ ਨਾ। ਔਰ ਮੇਰੇ ਨਾਲ ਜੁੜੇ ਵੀ ਭੈਣ ਭਾਈ ਇਹੋ ਜਿਹੇ ਆ ਜਿਹੜੇ ਬਹੁਤ ਵਧੀਆ ਸਾਥ ਦਿੰਦੇ ਨੇ, ਹੈ ਨਾ। ਅਤੇ ਬਾਕੀ ਜੀ ਹੁਣ ਬਸ ਫੁਲਕੇ ਲਾ ਦੇਵਾਂ ਮੈਂ। ਉਸ ਤੋਂ ਬਾਅਦ ਨਾ ਮੈਂ ਬੱਚਿਆਂ ਨੂੰ ਸਵੇਰੇ ਹੁਣ ਮੈਂ ਸੈਂਡਵਿਚ ਬਣਾ ਕੇ ਦਊਂਗੀ। ਮੈਂ ਤੇ ਪਾਪਾ ਤੋਂ ਬ੍ਰੈਡ ਮੰਗਾ ਲਏ ਸੀਗੇ, ਮੈਂ ਕਿਹਾ ਵੀ ਬ੍ਰੈਡ ਲੈ ਆਇਓ ਆਉਂਦੇ ਹੋਏ, ਵੀ ਮੈਂ ਬੱਚਿਆਂ ਨੂੰ ਸੈਂਡਵਿਚ ਬਣਾ ਕੇ ਦੇ ਦੂੰਗੀ, ਕਿਉਂਕਿ ਮੈਂ ਹੁਣ ਆਲੂ ਉਬਾਲ ਕੇ ਨਾ ਹੁਣ ਰੱਖ ਦੂੰਗੀ ਰਾਤ ਨੂੰ, ਸਵੇਰੇ ਉੱਠ ਕੇ, ਕਿਉਂਕਿ ਸਵੇਰੇ ਕੀ ਪਤਾ ਹੁੰਦਾ ਹੈ ਨਾ, ਸਰੀਰ ਜ਼ਿਆਦਾ ਡਾਊਨ ਹੋ ਜਾਵੇ ਜਾਂ ਠੀਕ ਵੀ ਹੋ ਜਾਵੇ ਨਾ, ਇਹ ਪਤਾ ਨਹੀਂ ਨਾ ਹੁੰਦਾ ਕੁਛ ਵੀ ਸਰੀਰ ਦਾ। ਅਤੇ ਤਾਂ ਕਰਕੇ ਫਿਰ ਮੈਂ ਹੁਣ ਆਲੂ ਉਲੂ ਹੁਣੇ ਉਬਾਲ ਕੇ ਰੱਖ ਦੇਣੇ ਆ। ਬਾਕੀ ਪਿਆਜ਼ ਵਗੈਰਾ ਤਾਂ ਮੈਂ ਜਦੇ ਕਟਿੰਗ ਕਰ ਦਿੰਦੀ ਹਾਂ। ਮੈਂ ਕਦੇ ਵੀ ਪਿਆਜ਼ ਵਗੈਰਾ ਕਟਿੰਗ ਕਰਕੇ ਨਹੀਂ ਰੱਖੇ ਔਰ ਰੱਖਣੇ ਵੀ ਨਹੀਂ ਚਾਹੀਦੇ ਹੈਗੇ। ਕਹਿੰਦੇ ਪਿਆਜ਼ ਕਹਿੰਦੇ ਕਦੇ ਵੀ ਪਹਿਲਾਂ ਕਟਿੰਗ ਨਹੀਂ ਕਰਕੇ ਰੱਖਣੇ ਚਾਹੀਦੇ ਹੈਗੇ, ਜਦੋਂ ਵੀ ਸਬਜ਼ੀ ਬਣਾਉਣੀ ਆ ਉਦੋਂ ਨਾਲ ਦੀ ਨਾਲ ਕਟਿੰਗ ਕਰਨੇ ਚਾਹੀਦੇ ਆ, ਕਿਉਂਕਿ ਮੈਂ ਕਾਫੀ ਵੀਡੀਓਸ ਇੱਦਾਂ ਦੀਆਂ ਦੇਖੀਆਂ ਹੋਈਆਂ, ਖਾਣ ਪੀਣ ਦੇ ਮਾਮਲੇ 'ਚ ਮੈਂ ਇੱਦਾਂ ਦੀਆਂ ਦੇਖਦੀ ਰਹਿੰਦੀ ਹਾਂ। ਅਤੇ ਪਿਆਜ਼ ਆਪਾਂ ਨੂੰ ਜਦੇ ਕਟਿੰਗ ਕਰਨੇ ਚਾਹੀਦੇ ਨੇ ਅਤੇ ਬਾਕੀ ਸਬਜ਼ੀ ਆਪਾਂ ਕੱਟ ਕੇ ਰੱਖ ਸਕਦੇ ਹਾਂ, ਬਟ ਪਿਆਜ਼ ਨਹੀਂ ਕਟਿੰਗ ਕਰਕੇ ਰੱਖਣੇ ਚਾਹੀਦੇ ਰਾਤ ਨੂੰ ਜਾਂ ਕਾਫੀ ਟਾਈਮ ਪਹਿਲਾਂ। ਅਤੇ ਲਓ ਜੀ, ਬਸ ਆਪਣੇ ਫੁਲਕੇ ਵੀ ਬਣ ਗਏ। ਆ ਜਾਓ ਜਿਹਨੇ ਜਿਹਨੇ ਖਾਣੇ ਆ। ਬਾਕੀ ਕਹਿੰਦੇ ਨਹੀਂ ਹੁੰਦੇ, ਮਿਹਨਤ ਮੇਰੀ ਰਹਿਮਤ ਤੇਰੀ, ਹੈ ਨਾ। ਬਾਕੀ ਉਹ ਵਾਹਿਗੁਰੂ 'ਤੇ ਆ। ਆਪਾਂ ਮਿਹਨਤ ਕਰ ਰਹੇ ਹਾਂ, ਕਿਸੇ ਦੇ ਅੱਗੇ ਤਰਲੇ ਨਹੀਂ ਕੱਢ ਰਹੇ, ਕਿਸੇ ਦੇ ਅੱਗੇ ਕੁਛ ਨਹੀਂ ਕਰ ਰਹੇ, ਬਸ ਮਿਹਨਤ ਜਾਰੀ ਰੱਖੀ ਹੋਈ ਆ ਆਪਣੀ। ਰੰਗ ਲਾਉਣਾ ਨਾ ਲਾਉਣਾ ਉਹ ਵਾਹਿਗੁਰੂ ਦੇ ਹੱਥ 'ਚ ਆ, ਹੈ ਨਾ। ਅਤੇ ਰੱਬ ਵਾਹਿਗੁਰੂ ਜੀ ਇੱਥੇ ਤੱਕ ਲੈ ਕੇ ਆਏ ਆ, ਅੱਗੇ ਵੀ ਲੈ ਕੇ ਹੀ ਜਾਣਗੇ, ਹੈ ਨਾ। ਅਤੇ ਚਲੋ ਜੀ, ਫਿਰ ਮੈਂ ਤੁਹਾਨੂੰ ਹੁਣ ਰੋਟੀ ਬਣਾ ਕੇ ਫਿਰ ਮਿਲਦੀ ਹਾਂ।
ਹਾਂਜੀ ਫਰੈਂਡਸ, ਇੱਥੇ ਮੈਂ ਨਾ ਰੋਟੀ ਬਣਾ ਲਈ ਸੀਗੀ। ਇੱਥੇ ਨਾ ਬੋਟਲਸ ਪਈਆਂ ਸੀਗੀਆਂ, ਬੱਚਿਆਂ ਨੇ ਪਾਣੀ ਵਾਲੀਆਂ ਖਾਲੀ ਕਰਕੇ ਰੱਖੀਆਂ ਹੋਈਆਂ। ਫਿਰ ਮੈਂ ਨਾਲ ਦੀ ਨਾਲ ਪਾਣੀ ਵਾਲੀਆਂ ਬੋਟਲਸ ਭਰ ਕੇ ਮੈਂ ਕਿਹਾ ਚਲੋ ਰੱਖ ਦਿੰਦੀ ਹਾਂ। ਸਹਿਜ ਦੇ ਪਾਪਾ ਆ ਗਏ ਸੀਗੇ, ਬਸ ਹੁਣ ਮੈਂ ਰੋਟੀ ਪਾਣੀ ਸੀਗੀ, ਮੈਂ ਕਿਹਾ ਚਲੋ ਵੀ ਰੋਟੀ ਖਾ ਲੈਂਦੇ ਹਾਂ ਸਾਰੇ ਜਾਣੇ, ਹੈ ਨਾ। ਅਤੇ ਤੁਹਾਨੂੰ ਦੱਸਿਆ ਅੱਜ ਤਬੀਅਤ ਠੀਕ ਨਹੀਂ ਸੀਗੀ, ਸਬਜ਼ੀ ਮੈਂ ਕੋਈ ਬਣਾਈ ਨਹੀਂ ਸੀਗੀ।
ਜਿਹੜੀ ਪਈ ਸੀ ਅਸੀਂ ਉਹਦੇ ਨਾਲ ਸਾਰ ਲਿਆ ਸੀਗਾ। ਮੈਂ ਇੱਥੇ ਆਲੂ ਉਬਾਲ ਕੇ ਰੱਖਤੇ ਸੀਗੇ ਬੱਚਿਆਂ ਦੇ ਲਈ, ਮੈਂ ਹੁਣ ਰੱਖੇ ਹੋਏ ਸੀਗੇ। ਮੈਂ ਕਿਹਾ ਚਲੋ ਜਿੰਨੇ ਟਾਈਮ 'ਚ ਰੋਟੀ ਖਾਵਾਂਗੇ ਉਨੇ ਟਾਈਮ 'ਚ ਆਲੂ ਉਬਲ ਜਾਣਗੇ। ਮੈਂ ਕਿਹਾ ਚਲੋ ਵੀ ਫਿਰ ਸਵੇਰੇ ਬੱਚਿਆਂ ਨੂੰ ਸੈਂਡਵਿਚ ਵਗੈਰਾ ਬਣਾ ਕੇ ਭੇਜ ਦੂੰਗੀ, ਕਿਉਂਕਿ ਰਾਤ ਨੂੰ ਮੈਨੂੰ ਕਾਫੀ ਜ਼ਿਆਦਾ ਫੀਵਰ ਹੋ ਗਿਆ ਸੀਗਾ। ਫਿਰ ਲੱਤਾਂ ਬਾਹਾਂ ਵੀ ਸਹਿਜ ਦੇ ਪਾਪਾ ਨੇ ਕਾਫੀ ਟਾਈਮ ਘੁੱਟੀਆਂ, ਕਿਉਂਕਿ ਦਰਦ ਇੰਨਾ ਸੀਗਾ। ਬੋਲਦੇ ਸੀਗੇ ਵੀ ਜਦ ਤੈਨੂੰ ਦਿਨ 'ਚ ਕਿਹਾ ਸੀਗਾ ਤੂੰ ਮੈਡੀਸਨ ਲੈ ਲੈਂਦੀ, ਹੈ ਨਾ। ਫਿਰ ਉਸ ਤੋਂ ਬਾਅਦ ਜੀ ਬਸ ਹੁਣ ਮੈਂ ਰੋਟੀ ਪਾਉਣ ਲੱਗ ਜੂੰਗੀ, ਰੋਟੀ ਪਾ ਕੇ ਫਿਰ ਰੋਟੀ ਰੂਟੀ ਖਾ ਲਾਂਗੇ ਅਸੀਂ। ਅਤੇ ਬਾਕੀ ਜੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਜਿੰਨੇ ਵੀ ਮੈਨੂੰ ਵਿਊ ਆਉਂਦੇ ਨੇ ਮੈਂ ਉਹਨਾਂ ਵਿੱਚ ਬਹੁਤ ਖੁਸ਼ ਹਾਂ, ਕਿਉਂਕਿ ਕਿੱਥੇ ਆਪਾਂ ਨੂੰ ਇੱਕ ਵੀ ਕੋਈ ਜਾਣਦਾ ਨਹੀਂ ਹੁੰਦਾ, ਕਿੱਥੇ ਅੱਜ 100 ਦੀ ਗਿਣਤੀ ਆ, 200 ਦੀ ਹੋਊ, 300 ਦੀ ਹੋਊ, ਫਿਰ ਹਜ਼ਾਰਾਂ 'ਚ ਹੋਊ, ਫਿਰ ਲੱਖਾਂ 'ਚ ਹੋਊਗੀ, ਹੈ ਨਾ। ਕਦੇ ਨਾ ਕਦੇ ਤਾਂ ਟਾਈਮ ਬਦਲੂਗਾ ਹੀ, ਹੈ ਨਾ। ਸਾਰੇ ਜਾਣੇ ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਿਆ ਕਰੋ। ਵਾਹਿਗੁਰੂ ਲੋਕਾਂ ਨੂੰ ਰੰਗ ਬਦਲਦੇ ਦੇਖਿਆ ਏ, ਹੈ ਨਾ, ਪਰ ਜਿਹੜਾ ਵਾਹਿਗੁਰੂ ਆ ਨਾ ਉਹ ਵਕਤ ਬਦਲਦਾ ਏ। ਸੋ ਸਾਰੇ ਜਾਣੇ ਇਹੀ ਕਿਹਾ ਕਰੋ ਵੀ ਲੋਕ ਰੰਗ ਬਦਲਦੇ ਨੇ, ਬਸ ਵਾਹਿਗੁਰੂ ਤੁਸੀਂ ਮੇਰਾ ਵਕਤ ਬਦਲਣਾ ਏ, ਹੈ ਨਾ। ਅਤੇ ਤਾਂ ਕਰਕੇ ਆਪਾਂ ਆਪਣੀ ਮਿਹਨਤ ਜਾਰੀ ਰੱਖੋ, ਵਿਊ ਦੇ ਚੱਕਰਾਂ 'ਚ ਕਦੇ ਨਾ ਭੱਜੋ ਵੀ ਵਿਊ ਨਹੀਂ ਆਉਂਦੇ, ਵਿਊ ਨਹੀਂ ਆਉਂਦੇ। ਕੋਈ ਗੱਲ ਨਹੀਂ, ਇੱਕ ਸਾਲ ਨਹੀਂ ਆਉਣਗੇ, 2 ਸਾਲ ਨਹੀਂ ਆਉਣਗੇ, ਤੀਜੇ ਸਾਲ 'ਚ ਤਾਂ ਆਉਣਗੇ ਹੀ, ਕਦੇ ਨਾ ਕਦੇ ਤਾਂ ਆਉਣਗੇ ਹੀ, ਹੈ ਨਾ। ਬਸ ਮਿਹਨਤ ਜਾਰੀ ਰੱਖੋ। ਅਤੇ ਉਸ ਤੋਂ ਬਾਅਦ ਜੀ ਇੱਥੇ ਮੈਂ ਆਪਣਾ ਰੋਟੀ ਰੂਟੀ ਅਸੀਂ ਖਾ ਲਈ ਸੀਗੀ। ਰੋਟੀ ਖਾ ਕੇ ਜਿਹੜੇ ਬਰਤਨ ਸੀਗੇ ਰੋਟੀ ਵਾਲੇ ਉਹ ਮੈਂ ਮਾਂਜਣ ਲੱਗ ਗਈ ਸੀਗੀ, ਅਤੇ ਮੈਂ ਕਿਹਾ ਚਲੋ ਵੀ ਇਹਨਾਂ ਨੂੰ ਮਾਂਜ ਕੇ ਰੱਖ ਦਿੰਦੀ ਹਾਂ। ਅਤੇ ਕਿਚਨ ਵਗੈਰਾ ਥੋੜ੍ਹੀ ਸਾਫ਼ ਕਰਨੀ ਸੀਗੀ, ਉਹ ਸਾਫ਼ ਕਰਕੇ ਆਪਾਂ ਫਿਰ ਬਸ ਆਹੀ ਕੰਮ ਸੀਗੇ। ਅਤੇ ਦੁੱਧ ਫਿਰ ਸਹਿਜ ਦੇ ਪਾਪਾ ਨੇ ਬਣਾ ਲਿਆ ਸੀ, ਮੈਂ ਦੁੱਧ ਨਹੀਂ ਪੀਂਦੀ, ਮੈਨੂੰ ਬੋਲਦੇ ਸੀਗੇ ਬਹੁਤ ਜ਼ਿਆਦਾ, ਕਹਿੰਦੇ ਜਿਹੜੀ ਇਹ ਬੋਡੀ ਪੈਨ ਕਰਦੀ ਹੈ ਨਾ ਇਹ ਤਾਂ ਹੀ ਕਰਦੀ ਜਿਹੜਾ ਤੂੰ ਦੁੱਧ ਨਹੀਂ ਪੀਂਦੀ। ਕਹਿੰਦੇ ਜਿਵੇਂ ਵੀ ਤੈਨੂੰ ਵਧੀਆ ਲੱਗਦਾ, ਠੰਡਾ ਵਧੀਆ ਲੱਗਦਾ, ਚਾਹੇ ਜਿਵੇਂ ਕੁਛ ਪਾ ਕੇ ਵਧੀਆ ਲੱਗਦਾ, ਤੂੰ ਉਵੇਂ ਦੁੱਧ ਪੀਆ ਕਰ, ਨਾ ਸਿੰਪਲ ਦੁੱਧ ਪੀਆ ਕਰ, ਹੈ ਨਾ। ਫਿਰ ਮੈਂ ਰਾਤ ਜਦੋਂ ਇੰਨੀ ਪੇਨ ਸੀਗੀ ਮੈਨੂੰ, ਫਿਰ ਇਹਦੇ ਪਾਪਾ ਦੁੱਧ ਲੈ ਕੇ ਆਏ ਠੰਡਾ, ਵਿੱਚ ਬਰਫ਼ ਪਾ ਕੇ, ਕਹਿੰਦੇ ਪੀ। ਮੈਂ ਕਿਹਾ ਮੇਰਾ ਨਹੀਂ ਦਿਲ ਕਰਦਾ, ਫਿਰ ਧੱਕੇ ਨਾਲ ਪਿਲਾਇਆ ਉਹਨਾਂ ਨੇ ਮੈਨੂੰ। ਇੱਥੇ ਆਪਾਂ ਜਿਹੜੇ ਆਲੂ ਸੀਗੇ ਆਪਣੇ ਉਬਲ ਗਏ ਸੀਗੇ, ਇਹਨਾਂ ਨੂੰ ਮੈਂ ਹੁਣ ਧੋ ਕੇ ਕੱਢ ਕੇ ਰੱਖ ਦੂੰਗੀ ਫਰਿੱਜ ਦੇ ਵਿੱਚ, ਕਿਉਂਕਿ ਹੁਣ ਮੈਨੂੰ ਇਹ ਸਵੇਰੇ ਚਾਹੀਦੇ ਨੇ, ਮੈਨੂੰ ਹੁਣ ਨਹੀਂ ਚਾਹੀਦੇ ਹੈਗੇ। ਬ੍ਰੈਡ ਵਗੈਰਾ ਸਹਿਜ ਦੇ ਪਾਪਾ ਲੈ ਆਏ ਸੀਗੇ ਖੰਨੇ ਤੋਂ ਹੀ, ਅਤੇ ਤਬੀਅਤ ਮੇਰੀ ਖਰਾਬ ਹੀ ਆ, ਜਾਂ ਤਾਂ ਮੈਨੂੰ ਟਾਈਫਾਇਡ ਫੇਰ ਹੋ ਗਿਆ ਹੋਣਾ, ਕਿਉਂਕਿ ਉਸੇ ਤਰ੍ਹਾਂ ਮੇਰੇ ਫੇਰ ਬਾਡੀ ਪੇਨ ਕਰਦੀ ਹੈ ਜਦੋਂ ਮੈਨੂੰ ਟਾਈਫਾਇਡ ਹੋ ਜਾਂਦਾ ਨਾ, ਜਾਂ ਫਿਰ ਕੁਛ ਹੋਰ ਪ੍ਰੋਬਲਮ ਹੋ ਸਕਦੀ ਆ, ਕਿਉਂਕਿ ਬਾਡੀ ਬਹੁਤ ਜ਼ਿਆਦਾ ਪੇਨ ਕਰਦੀ ਆ, ਬਹੁਤ ਜ਼ਿਆਦਾ। ਇਸ ਟਾਈਮ ਤਾਂ ਚਲੋ ਮੈਂ ਫਿਰ ਵੀ ਠੀਕ ਸੀਗੀ ਜਦੋਂ ਆਹ ਕੰਮ ਕਰੀ ਜਾਂਦੀ ਸੀਗੀ, ਬਟ ਮੈਂ ਬਹੁਤ ਜ਼ਿਆਦਾ ਪੇਨ 'ਚ ਆ।
ਇੱਥੇ ਹੋ ਗਿਆ ਸੀਗਾ, ਰੋਟੀ ਰੂਟੀ ਖਾ ਕੇ ਨਾ ਸਹਿਜ ਉਹਨੀ, ਸਹਿਜ ਦੇ ਪਾਪਾ LCD ਤਾਰ ਕੇ ਪਿੱਛੇ ਤੋਂ ਸਾਫ਼ ਕਰ ਰਹੇ ਸੀਗੇ, ਕਿਉਂਕਿ ਮੈਂ ਨਹੀਂ ਤਾਰਦੀ, ਮੈਨੂੰ ਡਰ ਬਹੁਤ ਲੱਗਦਾ ਇਹ ਚੀਜ਼ਾਂ ਤੋਂ ਵੀ ਟੁੱਟ ਟੱਟ ਨਾ ਜਾਵੇ, ਤਾਂ ਕਰਕੇ ਸਹਿਜ ਲੱਗੀ ਸੀ ਸਾਫ਼ ਕਰਨ ਅਤੇ ਉਹਦੇ ਪਾਪਾ ਤਾਰੀ ਖੜ੍ਹੇ ਸੀਗੇ। ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਮੇਰਾ ਵਲੋਗ ਅੱਜ ਇਹੋ ਜਿਹਾ ਹੀ ਬਣਿਆ, ਪਰ ਪਲੀਜ਼ ਪਿਆਰ ਜ਼ਰੂਰ ਦਿਓ। ਅੱਜ ਦਾ ਵਲੋਗ ਮੇਰੇ ਤੋਂ ਨਹੀਂ ਚੱਜ ਨਾਲ ਬਣਿਆ ਹੈਗਾ, ਕਿਉਂਕਿ ਤਬੀਅਤ ਠੀਕ ਨਾ ਨਾ ਹੋਵੇ, ਫਿਰ ਵਲੋਗ ਬਣਾਉਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਪਰ ਕੀ ਕਰੀਏ, ਆਪਣਾ ਕੰਮ ਆ ਇਹ। ਜੇ ਇਹਨੂੰ ਕੰਮ ਨੂੰ ਬੰਦ ਕਰਦੇ ਹਾਂ ਤਾਂ ਫਿਰ ਡਾਊਨ ਚਲੇ ਜਾਂਦਾ ਚੈਨਲ, ਸੋ ਇਹਨੂੰ ਵਧਾਉਣ ਦੇ ਲਈ ਕੰਮ ਜ਼ਰੂਰੀ ਆ, ਹੈ ਨਾ। ਅਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਫਿਰ ਆਪਾਂ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye bye.